jangesamachar ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਨਜ਼ਰ ਮਾਰਦੇ ਹਾਂ ਵੱਡੀਆਂ ਖਬਰਾਂ ਦੇ ਖਾਸ ਬੁਲੇਟਿਨ ਤੇ ਮੈਂ ਨਵਦੀਪ ਕੌਰ ਜਾਦਾ। ਤੇਜ਼ ਰਫ਼ਤਾਰ ਕਾਰ ਨੇ ਬਾਈਕ ਸਵਾਰ ਨੂੰ ਦਰੜਿਆ, ਬਾਈਕ ਸਵਾਰ ਗੰਭੀਰ ਜ਼ਖਮੀ। ਦੱਸ ਦਿੰਦੇ ਹਾਂ ਕਿ ਜਲੰਧਰ ਦੇ ਗੜਾ ਰੋਡ ਤੇ ਹਸਪਤਾਲ ਦੇ ਨੇੜੇ ਇੱਕ ਤੇਜ਼ ਰਫ਼ਤਾਰ ਕਾਰ ਨੇ ਬਾਈਕ ਸਵਾਰ ਨੂੰ ਕੁਚਲ ਦਿੱਤਾ, ਜਿੱਥੇ ਨੌਜਵਾਨ ਗੰਭੀਰ ਜ਼ਖਮੀ ਹੋ ਗਿਆ। ਆਓ ਦੇਖਦੇ ਹਾਂ ਤਸਵੀਰਾਂ ਦੇ ਵਿੱਚ।
ਤੁਸੀਂ ਚਲਾ ਰਹੇ ਸੀ ਜੀ ਗੱਡੀ?
ਇਹੀ ਸੀਗੇ ਸਰ, ਇਹੀ ਚਲਾ ਰਹੇ ਸੀਗੇ।
ਸਰ ਹਾਂਜੀ ਹਾਂਜੀ ਜੀ।
ਮੇਰੀ ਗੱਲ ਸੁਣੋ ਭਾਜੀ, ਮੈਂ ਤੇ ਗੱਡੀ ਚਲਾ ਰਿਹਾ ਸੀ ਰਮਾਨ ਦੇ ਨਾਲ, ਉੱਥੋਂ ਆ ਕੇ ਇੱਦਾਂ ਪੁਸ਼ ਕਰ ਦੇਵੇ, ਗੱਡੀ ਨੂੰ ਮਾਰੇ, ਤੇ ਮੈਂ ਕੀ ਕਰ ਸਕਦਾ?
ਸਰ, ਤੁਹਾਡੀ ਜਿਹੜੀ ਗੱਡੀ ਆ ਉਹ ਰੋਂਗ ਸਾਈਡ ਦੇ ਉੱਤੇ ਆ।
ਨਾ ਨਾ, ਉਧਰੋਂ ਮੈਂ ਆ ਰਿਹਾ, ਉਧਰੋਂ ਆ ਰਿਹਾ ਮੈਂ, ਉਧਰੋਂ ਆ ਰਿਹਾ ਜੀ ਮੈਂ।
ਤੁਸੀਂ ਕਿਹੜੀ ਜਗ੍ਹਾ ਤੋਂ ਆ ਰਹੇ ਸੀ, ਕਿੱਥੇ ਜਾ ਰਹੇ ਸੀਗੇ ਸਰ? ਕਿਹੜੀ ਜਗ੍ਹਾ ਤੋਂ ਆ ਰਹੇ ਸੀਗੇ? ਕਿਹੜੀ ਜਗ੍ਹਾ ਸਰ?
ਨਹੀਂ, ਮੇਰੀ ਗੱਲ ਸੁਣੋ, ਮੈਂ ਉਧਰੋਂ ਆ ਰਿਹਾ, ਮੈਂ ਤੇ ਘਰ ਜਾ ਰਿਹਾ ਭਰਾਵਾ, ਮਖਦੂਮਪੁਰਾ।
ਕਿੱਥੇ ਜਾ ਰਹੇ ਸੀਗੇ ਸਰ? ਕਿਹੜੀ ਜਗ੍ਹਾ ਜੀ ਤੁਹਾਡਾ ਘਰ? ਅੱਛਾ ਜੀ।
ਮੈਂ ਉਧਰੋਂ ਆ ਰਿਹਾ, ਇੱਧਰੋਂ ਕੋਈ ਲਿਆ ਕੇ ਗੱਡੀ ਠੋਕ ਦੇਵੇ ਤੇ ਮੈਂ ਕੀ ਕਰ ਸਕਦਾ?
ਜੀ ਸਰ, ਜੇ ਬਾਈਕ ਵਾਲੇ ਨੇ ਗੱਡੀ ਠੋਕ ਦਿੱਤੀ ਤੇ ਗੱਡੀ ਦੇ ਏਅਰ ਬੈਗ ਤੱਕ ਖੁੱਲ ਜਾਣਗੇ ਜੀ?
ਦੱਸੋ ਮੈਨੂੰ। ਉਹ ਫਿਰ ਠੋਕੇਗਾ ਤੇ ਖੁੱਲਣਗੇ ਹੀ ਨਾ।
ਕਿੰਨੀ ਸਪੀਡ ਤੇ ਸੀਗੇ ਸਰ?
ਮੈਂ ਤੇ 20-30 ਸਪੀਡ ਤੇ ਭਰਾਵਾ ਮੇਰੇ ਆ, ਉਹ ਮੈਨੂੰ ਪਤਾ ਨਹੀਂ ਕਿੰਨੀ ਸਪੀਡ ਤੇ ਸੀਗਾ, ਉਹਨਾਂ ਨੇ ਆ ਕੇ ਠੋਕ ਦਿੱਤੀ, ਮੈਂ ਕੀ ਕਰਾਂ?
ਤੇ ਬਾਈਕ ਵਾਲਾ ਜੀ? ਅੱਛਾ ਜੀ। ਤੁਸੀਂ ਡਰਿੰਕ ਕੀਤੀ ਹੋਈ ਸਰ?
ਨਾ, ਮੈਂ ਹੱਦ ਹੋ ਗਈ, ਡਰਿੰਕ ਕਰੇ ਜਾਂ ਨਾ ਕਰੇ, ਉਹ ਬੰਦਾ ਉਧਰੋਂ ਆ ਰਿਹਾ ਰਮਾਨ ਦੇ ਨਾਲ, ਗੱਡੀ ਚਲਾ ਰਿਹਾ, ਇੱਧਰੋਂ ਹੱਥ ਠੋਕ ਦਿਓ ਗੱਡੀ ਨੂੰ, ਤੇ ਬੰਦਾ ਕੀ ਕਰੇ ਗੱਡੀ ਨੂੰ?
ਭਾਜੀ, ਕੀ ਨਾਮ ਹੈ ਜੀ ਤੁਹਾਡਾ?
ਭਾਜੀ, ਮੇਰਾ ਨਾਮ ਕਮਲ ਰਾਜ ਹੈ ਜੀ।
ਜੀ।
ਮੈਂ ਇੱਥੇ ਬਲਿੰਕਿਟ 'ਚ ਛੋਟੀ ਬਾਰਾਦਰੀ ਦੇ ਵਿੱਚ ਡਿਲੀਵਰੀ ਪਾਰਟਨਰ ਹੈ ਜੀ।
ਜੀ ਭਾਜੀ, ਤੁਹਾਡੀ ਸਾਹਮਣੇ ਬਿਲਕੁਲ ਸੜਕ ਦੇ ਉੱਤੇ ਐਕਸੀਡੈਂਟ ਹੋਇਆ ਤੁਸੀਂ ਦੇਖਿਆ ਮੌਕੇ ਦੇ ਉੱਤੇ ਕੀ?
ਮੈਂ ਆਪਣਾ ਜੀ। ਸਰ, ਮੈਂ ਜਿਹੜੀ ਇੱਕ ਸਕੂਟਰ ਚਲਾਉਂਦੇ ਹੋਏ ਜਦੋਂ ਮੈਂ ਇੱਧਰੋਂ ਨਿਕਲ ਰਿਹਾ ਸੀਗਾ, ਮੈਂ ਇੱਕ ਚੀਜ਼ ਨੋਟ ਕੀਤੀ ਹੈ ਕਿ ਬੜੀ ਤੇਜ਼ ਰਫ਼ਤਾਰ ਨਾਲ ਰੋਂਗ ਸਾਈਡ 'ਤੇ ਇੱਕ ਗੱਡੀ ਆ ਰਹੀ ਸੀਗੀ।
ਜੀ।
ਜਿਹੜਾ ਮੋਟਰਸਾਈਕਲ ਤੋਂ ਬੰਦਾ ਆਪਣੀ ਸਾਈਡ 'ਤੇ ਜਾ ਰਿਹਾ ਸੀਗਾ ਜੀ, ਉਹਨੂੰ ਹਿੱਟ ਕਰਕੇ ਉਹਨੂੰ ਮਤਲਬ ਕਿ ਬੰਦਾ ਉੱਥੇ ਗਿਰਿਆ ਤੇ ਸੀਟ ਦੀ ਅੱਗੇ ਤੱਕ ਲੈ ਗਈ ਜਿਹਦੇ ਮੋਟਰਸਾਈਕਲ ਨੂੰ।
ਜੀ। ਜੀ। ਅੱਛਾ ਜੀ।
ਮਤਲਬ ਉਸ ਤੋਂ ਬਾਅਦ ਆਪਣੇ ਇੱਥੋਂ ਦੋ ਤਿੰਨ ਬੰਦੇ ਸੀਗੇ ਉਹਦੇ ਕੋਲ, ਉਹ ਨਾਲ ਬਹਿਸ ਕਰ ਰਹੇ ਸੀ ਉਸੇ ਬੰਦੇ ਨਾਲ, ਡਰਾਈਵਰ ਦੇ ਨਾਲ ਵੀ।
ਜੀ।
ਤੇ ਲੇਕਿਨ ਉਹ ਦੂਜੇ ਬੰਦੇ ਨੇ ਉਹਨੂੰ ਖਿੱਚ ਲਿਆ ਵੀ ਤੂੰ ਵੀ ਬਹਿਸ ਨਾ ਕਰ, ਤੂੰ ਚੱਲ ਰਿਹਾ।
ਹੂੰ।
ਲੇਕਿਨ ਉਸ ਤੋਂ ਬਾਅਦ ਮੁੰਡੇ ਹੋਰ ਵੀ ਆਏ, ਹੋਰ ਮੁੰਡੇ ਜਿਹੜੇ ਆਏ, ਮੈਂ ਉਹਨਾਂ ਨੂੰ ਇਹ ਗੱਲ ਕੀਤੀ ਕਿ ਭਾਜੀ, ਇਹਨਾਂ ਨੂੰ ਤੁਸੀਂ ਚੁਕਵਾ ਕੇ ਇਹ ਭਾਈ ਦੀ ਗੱਡੀ 'ਚ ਪਾ ਕੇ ਇਹਨਾਂ ਨੂੰ ਹਸਪੀਟਲ ਲੈ ਜਾਓ ਪਿੰਮਸ ਦੇ ਵਿੱਚ।
ਜੀ।
ਨੰਬਰ 1, ਇੱਥੇ ਪੁਲਿਸ ਦੀ ਇੱਕ ਗੱਡੀ ਜਾ ਰਹੀ ਸੀਗੀ, ਜਿਸ 'ਚ ਮੇਰੇ ਖਿਆਲ ਸਰਦਾਰ ਸਾਹਿਬ ਬੈਠੇ ਸੀ, ਇੰਸਪੈਕਟਰ ਸਾਹਿਬ ਜੀ ਕੌਣ ਸੀਗੇ, ਨਾਲ ਉਹਨਾਂ ਨੂੰ ਦੋ ਮੁਲਾਜ਼ਮ ਸੀਗੇ ਜੀ।
ਜੀ। ਜੀ।
ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਸਕੂਟਰ ਰੋਕ ਕੇ ਕਿ ਸਰ, ਉੱਥੇ ਇੱਦਾਂ ਦਾ ਇੱਕ ਐਕਸੀਡੈਂਟ ਹੋਇਆ ਜੀ, ਤੇ ਤੁਸੀਂ ਰਿਕੁਐਸਟ ਹੈ ਤੁਸੀਂ ਉਹਨਾਂ ਨੂੰ ਜਾ ਕੇ ਅਗਰ ਤੁਸੀਂ ਹੈਲਪ ਕਰਵਾ ਦਿਓ ਉਹਨਾਂ ਦੀ, ਤੇ ਉਹਨਾਂ ਨੂੰ ਤੁਸੀਂ ਹਸਪੀਟਲ ਐਡਮਿਟ ਕਰਵਾ ਦਿਓ ਜੀ।
ਜੀ। ਜੀ ਸਰ, ਗੱਡੀ ਵਾਲਾ ਕਿੱਥੋਂ ਆ ਰਿਹਾ ਸੀ ਤੇ ਕਿੱਧਰ ਨੂੰ ਜਾ ਰਿਹਾ ਸੀਗਾ ਕੁਛ?
ਸਰ, ਗੱਡੀ ਵਾਲਾ ਇੱਧਰੋਂ ਗੜੇ ਵਾਲੀ ਸਾਈਡ ਤੋਂ ਆ ਰਿਹਾ ਸੀਗਾ ਤੇ ਮਤਲਬ ਕਿ ਪਿੰਮਸ ਵਾਲੀ ਸਾਈਡ ਤੇ ਇੱਧਰਲੀ ਸਾਈਡ ਜਾ ਰਿਹਾ ਸੀਗਾ।
ਜੀ। ਕਿੰਨੀ ਕੁ ਸਪੀਡ ਹੋਏਗੀ ਜੇ ਆਪਾਂ I think?
ਸਰ, ਅਗਰ ਸਪੀਡ ਦੀ ਕਾਊਂਟ ਕਰੀਏ ਤਾਂ 70-80 ਦੀ ਸਪੀਡ ਤਾਂ ਹੋਏਗੀ।
ਜੀ।
ਮਤਲਬ ਇੰਨੀ ਤੇਜ਼ ਰਫ਼ਤਾਰ ਦੇ ਨਾਲ ਆ ਰਿਹਾ ਸੀਗਾ, ਕਿਉਂਕਿ ਦੇਖਿਆ ਜਾ ਰਿਹਾ ਇੱਥੇ ਲਾਈਟਿੰਗ ਵਗੈਰਾ ਦੀ ਵੀ ਪ੍ਰਬੰਧ ਨਹੀਂ ਹੈਗਾ।
ਇੰਨੀ ਤੇਜ਼ ਰਫ਼ਤਾਰ ਨਹੀਂ ਹੈ ਸਰ, ਨਹੀਂ ਹੈ ਜੀ, ਪੂਰਾ ਹਨੇਰਾ ਪਿਆ ਜੀ।
ਤੇ ਜੀ।
ਉਹ ਸਰ, ਅਸੀਂ ਖੁਦ ਰਾਤ ਨੂੰ ਜਾਂਦੇ ਹਾਂ ਜੀ, ਸਾਨੂੰ ਇੰਨਾ ਡਰ ਹੁੰਦਾ ਕਿ ਅਸੀਂ ਵੀ ਆਪਣਾ ਦੇਖਦੇ ਹਾਂ, ਜਦੋਂ ਅਸੀਂ ਜਾਂਦੇ ਹਾਂ, ਕਈ ਵਾਰੀ ਗੱਡੀ ਇੰਨੀ ਤੇਜ਼ ਰਫ਼ਤਾਰ ਨਾਲ ਜਾਂਦੀ ਹੈ, ਅਸੀਂ ਕੁਝ ਕੁਝ ਇੰਚ ਦੇ ਵਿੱਚ ਬਚਦੇ ਹਾਂ।
ਜੀ।
ਮਤਲਬ ਹੋ ਸਕਦਾ ਕਿ ਇਹ ਇੱਦਾਂ ਦੇ ਇੰਸੀਡੈਂਟ ਸਾਡੇ ਨਾਲ ਵੀ ਹੋ ਸਕਦੇ ਸਰ, ਤੇ ਅਸੀਂ ਵੀ ਇਸ ਚੀਜ਼ ਦਾ ਸ਼ਿਕਾਰ ਹੋ ਸਕਦੇ ਹਾਂ
ਬਿਲਕੁਲ। ਕਿਹੋ ਜਿਹੇ ਹਾਲਾਤ ਨੇ ਹੁਣ ਜਿਹੜਾ ਬਾਈਕ ਸਵਾਰ ਸੀਗਾ ਨੌਜਵਾਨ?
ਜੀ।
ਜਿਹੜਾ ਬਾਈਕ ਸਵਾਰ ਨੌਜਵਾਨ ਸੀਗਾ, ਹੁਣ ਕਿਹੋ ਜਿਹੇ ਹਾਲਾਤ ਨੇ ਸਰ ਉਹਦੇ?
ਸਰ, ਉਹ ਮੈਂ ਤਾਂ ਉਸ ਤੋਂ ਬਾਅਦ ਚਲਾ ਗਿਆ ਸੀਗਾ ਆਰਡਰ ਦੇਣ ਵਾਸਤੇ।
ਜੀ।
ਜਿਹੜਾ ਹੁਣ ਉੱਥੋਂ ਦੇਖਣ 'ਚ ਇਹ ਮਹਿਸੂਸ ਹੋ ਰਿਹਾ ਕਿ ਸ਼ਾਇਦ ਉਹ ਸੀਰੀਅਸ, ਬਹੁਤ ਜ਼ਿਆਦਾ ਸੀਰੀਅਸ ਹੋਏਗਾ ਸਰ, ਬਹੁਤ ਜ਼ਿਆਦਾ ਸਰ।
ਕਿਉਂਕਿ ਬਲੱਡ ਵਗੈਰਾ ਵੀ ਜਿਹੜਾ ਹੈ ਉਹ ਕਾਫੀ ਸੜਕ ਦੇ ਉੱਤੇ।
ਤੁਸੀਂ ਉੱਥੇ ਜਾ ਕੇ ਉਹਦੀ ਪਿਕ ਕਰੋ ਜਰਾ, ਉੱਥੇ ਮਾਸ ਵਗੈਰਾ ਵੀ ਕਾਫੀ ਕੁਝ ਨਾਲ ਪਿਆ ਜੀ ਬਲੱਡ ਦੇ ਨਾਲ ਨਾਲ। ਤੇ ਮੈਂ ਤੁਹਾਡੇ ਅੱਗੇ ਵੀ ਰਿਕੁਐਸਟ ਕਰਾਂ, ਮੀਡੀਆ ਜ਼ਰੀਏ ਇਹ ਰਿਕੁਐਸਟ ਕਰਾਂਗੇ, ਜਾ ਕੇ ਤੁਸੀਂ ਉਹਦੇ ਵਿਚਾਰੇ ਦਾ ਕੰਟੈਕਟ ਨੰਬਰ ਕਢਵਾ ਕੇ ਉਹਦੇ ਘਰਦਿਆਂ ਨੂੰ ਇਤਲਾਹ ਕਰਵਾ ਦਿਓ ਪਲੀਜ਼ ਸਰ।
ਜੀ। ਜੀ ਸਰ, ਸਿਰਫ ਉਹਦੇ ਸੱਟ ਪੇਟ ਲੱਗੀ ਹੈ ਜਾਂ ਕਿਸੇ ਹੋਰ ਦੇ ਵੀ ਲੱਗੀ ਹੈ?
ਸਰ, ਮੈਂ ਤਾਂ ਉਹਨੂੰ ਉਹੀ ਹਿੱਟ ਦੇਖਿਆ ਜੀ ਇੱਕ, ਉਸ ਤੋਂ ਪਹਿਲੇ ਕੀ ਹੋਇਆ ਉਹ ਨਹੀਂ ਮੈਨੂੰ ਪਤਾ ਜੀ।
ਜੀ। ਗੱਡੀ ਚਾਲਕ ਕੀ ਲੱਗਦਾ ਕਿ ਨਸ਼ੇ ਦੇ ਵਿੱਚ ਸੀਗਾ ਜਾਂ ਕੀ ਹੈ?
ਮਹਿਸੂਸ ਸਰ ਇਹੀ ਹੋਇਆ ਜੀ, ਜਦੋਂ ਗੱਡੀ ਚੋਂ ਬਾਹਰ ਆਇਆ ਜਾਂ ਮੁੰਡੇ ਜਿਹੜੇ ਰੋਕੇ ਸੀਗੇ, ਮੈਂ ਉਹਨਾਂ ਨੂੰ ਕਿਹਾ ਸੀ ਇਹਨਾਂ ਨੂੰ ਕਢਵਾਓ, ਜਦੋਂ ਬਾਹਰ ਕਾਫੀ ਦੇਰ ਬਾਅਦ ਨਿਕਲਿਆ ਤਾਂ ਇੱਦਾਂ ਮਹਿਸੂਸ ਹੋਇਆ ਕਿ ਉਹਨੇ ਪੀਤੀ ਹੋਈ ਹੈ ਜੀ।
ਪੁਲਿਸ ਤੇ ਲੁਟੇਰਿਆਂ 'ਚ ਹੋਈ ਮੁੱਠਭੇੜ, ਲੁਟੇਰੇ ਹੋਏ ਗੰਭੀਰ ਜ਼ਖਮੀ। ਦੱਸ ਦਿੰਦੇ ਹਾਂ ਕਿ ਖਬਰ ਕਪੂਰਥਲਾ ਦੇ ਢਿਲਵਾਂ ਇਲਾਕੇ ਦੀ ਹੈ। ਅੱਜ ਸਵੇਰੇ ਪੁਲਿਸ ਅਤੇ ਦੋ ਭਰਾਵਾਂ ਦੇ ਵਿਚਕਾਰ ਮੁਕਾਬਲਾ ਹੋਇਆ। ਬਾਈਕ ਤੇ ਸਵਾਰ ਅਪਰਾਧੀ ਸਨ, ਜਿਨ੍ਹਾਂ ਦੇ ਵਿੱਚ ਦੋ ਅਪਰਾਧੀਆਂ ਨੂੰ ਗੋਲੀਆਂ ਲੱਗ ਗਈਆਂ ਨੇ। ਆਓ ਦੇਖਦੇ ਹਾਂ ਤਸਵੀਰਾਂ ਦੇ ਵਿੱਚ ਕਿਵੇਂ ਹੋਈ ਸੀ ਮੁੱਠਭੇੜ।
Punjab ਸਰਕਾਰ ਵੱਲੋਂ ਜੁਰਮ ਦੇ ਖਿਲਾਫ ਇੱਕ ਸਖਤ ਮੁਹਿੰਮ ਛੇੜੀ ਗਈ ਹੈ, ਜਿਹਦੀ ਲੜੀ ਦੇ ਵਿੱਚ ਅੱਜ ਕਪੂਰਥਲਾ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ, ਜਿਹਦੇ ਵਿੱਚ ਦੋ ਹਾਰਡਨਡ ਲੁੱਟਾਂ ਖੋਹਾਂ ਕਰਨ ਵਾਲੇ ਜਿਹੜੇ ਦੋਸ਼ੀ ਹੈ, ਉਹਨਾਂ ਨੂੰ ਅਰੈਸਟ ਕੀਤਾ ਗਿਆ ਹੈ। ਪਿਛਲੇ ਕੁਝ ਦਿਨਾਂ ਦੇ ਵਿੱਚ ਫੱਤੂ ਢਿੰਗਾ, ਤਲਵੰਡੀ ਚੌਧਰੀਆਂ, ਸਦਰ ਕਪੂਰਥਲਾ ਏਰੀਆ ਦੇ ਵਿੱਚ ਕੁਝ ਪਿਸਤੌਲ ਦੀ ਨੋਕ ਤੇ ਖੋਹ ਕਰਨ ਦੀ, ਲੁੱਟਾਂ ਕਰਨ ਦੀ ਵਾਰਦਾਤਾਂ ਲਗਾਤਾਰ ਜਿਹੜੀ ਅੰਜਾਮ ਦਿੱਤੀਆਂ ਜਾ ਰਹੀਆਂ ਸੀ ਤੇ ਉਹਨੂੰ ਫੋਲੋ ਕਰਦੇ ਹੋਏ ਦੋਸ਼ੀਆਂ ਦੀ ਜਿਹੜੀ ਸ਼ਨਾਖਤ ਕੀਤੀ ਗਈ। ਦੋਸ਼ੀ ਜਿਹੜੇ ਲਾਭ ਸਿੰਘ ਤੇ ਜੋਗਾ ਸਿੰਘ, ਇਹ ਲਾਟੀਆਂਵਾਲ ਪਿੰਡ ਦੇ ਰਹਿਣ ਵਾਲੇ ਹੈਗੇ, ਸ਼ਨਾਖਤ ਹੋ ਗਈ ਸੀ। ਸਾਡੀ ਜਿਹੜੀ CIA ਦੀ ਵੱਖ-ਵੱਖ ਟੀਮਾਂ ਇਹ ਦੋਸ਼ੀ ਦੇ ਪਿੱਛੇ ਲਗਾਤਾਰ ਹੀ ਇਹਨਾਂ ਨੂੰ ਫੋਲੋ ਕਰ ਰਹੀਆਂ ਸੀ। ਕੱਲ ਸਾਨੂੰ ਬੜੀ ਲੇਟ ਨਾਈਟ ਇਨਫੋਰਮੇਸ਼ਨ ਆਈ ਕਿ ਹੋ ਸਕਦਾ ਹੈਗਾ ਕਿ ਆਹ ਦੋਸ਼ੀ ਢਿਲਵਾ ਏਰੀਆ 'ਚ ਰਾਤ ਨੂੰ ਜਿਹੜਾ ਕੋਈ ਵਾਰਦਾਤ ਕਰਨ ਲਈ ਘੁੰਮ ਰਹੇ ਹਨ। ਇਮੀਡੀਏਟਲੀ ਇਨਫੋਰਮੇਸ਼ਨ ਦੇ ਆਧਾਰ ਤੇ CIA ਟੀਮਾਂ ਜਿਹੜੀ ਢਿਲਵਾ ਦੇ ਏਰੀਆ ਦੇ ਵਿੱਚ ਡਿਪਲੋਏ ਕੀਤੀਆਂ ਗਈਆਂ। ਗਸ਼ਤ ਦੌਰਾਨ ਉਹਨਾਂ ਨੂੰ ਜਿਹੜਾ ਸੜਕ ਦੇ ਉੱਤੇ ਇੱਕ ਮੋਟਰਸਾਈਕਲ ਆਂਦਾ ਹੋਇਆ ਦਿਖਿਆ, ਜਿਹਨੂੰ CIA team ਨੇ ਰੋਕਣ ਦਾ ਜਿਹੜਾ ਇਸ਼ਾਰਾ ਕੀਤਾ। ਰੋਕਣ ਦਾ ਇਸ਼ਾਰਾ, ਮੋਟਰਸਾਈਕਲ ਘੁਮਾਉਣ ਵੇਲੇ ਉਹਨਾਂ ਨੇ ਪੁਲਿਸ ਪਾਰਟੀ ਤੇ ਸਿੱਧਾ ਜਿਹੜਾ ਫਾਇਰ ਕਰਤਾ ਦੋਵਾਂ ਨੇ, ਜਿਹਦੇ ਉੱਤੇ ਪੁਲਿਸ ਮੁਲਾਜ਼ਮਾਂ ਨੇ ਆਪਣੀ ਆਤਮ ਰੱਖਿਆ ਦੇ ਵਿੱਚ ਜਵਾਬੀ ਫਾਇਰ ਕੀਤਾ, ਜੋ ਜਵਾਬੀ ਫਾਇਰ ਦੋਵੇਂ ਜਿਹੜੇ ਦੋਸ਼ੀਆਂ ਨੂੰ ਲੱਗਿਆ ਹੈਗਾ।
ਤੇ ਕੀ ਕੀ
ਇਹ ਦੋਸ਼ੀਆਂ ਕੋਲੋਂ ਸਾਨੂੰ ਦੋ ਪਿਸਤੌਲ ਦੇਸੀ 7.65 mm ਤੇ ਤਿੰਨ ਜਿੰਦਾ ਰੌਂਦ ਜਿਹੜੇ ਬਰਾਮਦ ਹੋਏ ਹੈ ਤੇ ਇੱਕ ਮੋਟਰਸਾਈਕਲ ਵੀ ਜਿਹੜਾ ਇਹਨਾਂ ਤੋਂ ਬਗੈਰ ਨੰਬਰ ਪਲੇਟ ਸਾਨੂੰ ਬਰਾਮਦ ਹੋਇਆ ਹੈ। ਇਹਨਾਂ ਦੀ ਜਿਹੜੀ ਪੜਤਾਲ ਅਸੀਂ ਕੀਤੀ ਹੈ ਤੇ ਇਹਨਾਂ ਤੇ 6 ਤੋਂ ਵੱਧ ਮੁਕੱਦਮੇ ਜਿਹੜੇ ਲੁੱਟਾਂ ਖੋਹਾਂ ਦੇ, ਜਿਹੜਾ ਵੈਪਨ ਦੀ ਨੋਕ ਤੇ, ਤੇ ਹੋਰ ਸੰਗੀਨ ਮੁਕੱਦਮੇ ਵੀ ਜਿਹੜੇ ਦਰਜ ਹਨ। ਦੋਸ਼ੀਆਂ ਦੀ ਹੁਣ ਜਿਹੜੇ ਇਹਨਾਂ ਦੀ ਅਰੈਸਟ ਜਿਹੜੀ ਪਾ ਦਿੱਤੀ ਗਈ ਹੈ। ਇਹਨਾਂ ਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਜਿਹੜਾ ਅਸੀਂ ਪੁਲਿਸ ਰਿਮਾਂਡ ਲਵਾਂਗੇ। ਉਮੀਦ ਹੈ ਕਿ ਹੋਰ ਵੀ ਜਿਹੜੀ ਸੰਗੀਨ ਵਾਰਦਾਤਾਂ ਜਿਹੜੀ ਹੈ ਉਹ ਜ਼ਿਲ੍ਹੇ ਦੇ ਵਿੱਚ ਟਰੇਸ ਹੋਣਗੀਆਂ।
ਦੋਸ਼ੀ ਹਸਪਤਾਲ ਐਡਮਿਟ ਹੈ?
ਦੋਸ਼ੀ ਇਸ ਵੇਲੇ ਸਿਵਲ ਹਸਪਤਾਲ 'ਚ ਐਡਮਿਟ ਕਰਾਏ ਗਏ ਹਨ, ਉਹਨਾਂ ਦਾ ਇਲਾਜ ਚੱਲ
ਪੁਲਿਸ ਚੌਂਕੀ ਇੰਚਾਰਜ ਨੇ ਇੱਕ ਔਰਤ ਦੇ ਨਾਲ ਕੀਤੀ ਛੇੜਛਾੜ। ਦੱਸ ਦਿੰਦੇ ਹਾਂ ਕਿ ਮਾਮਲਾ ਫਿਲੌਰ ਦੇ ਰੇਲਵੇ ਪੁਲਿਸ ਚੌਂਕੀ ਦਾ ਹੈ, ਜਿੱਥੇ ਪੁਲਿਸ ਚੌਂਕੀ ਸਬ ਇੰਸਪੈਕਟਰ ਦੀਦਾਰ ਸਿੰਘ ਨੇ ਸ਼ਰਾਬੀ ਹਾਲਤ ਦੇ ਵਿੱਚ ਇੱਕ ਨੌਜਵਾਨ ਔਰਤ ਦੇ ਨਾਲ ਛੇੜਛਾੜ ਕੀਤੀ ਹੈ।
2 ਮਿੰਟ ਰੁਕਿਓ, ਤੁਹਾਡੇ ਨਾਲ ਗੱਲ ਕਰਨੀ ਹੈ। ਰੁਕ ਜਾਓ, ਇੱਥੇ ਰੁਕ ਜਾਓ, ਕੋਈ ਚੱਕਰ ਵਾਲੀ ਗੱਲ ਨਹੀਂ।
ਯਾਰ, ਜਿਹੜਾ ਤੂੰ ਲੈਣਾ ਮੈਂ ਤਾਂ ਲੈ।
ਨਹੀਂ, ਰੁਕ ਜਾਓ, ਰੁਕ ਜਾਓ, ਰੁਕ ਜਾਓ। ਤੁਸੀਂ ਔਨ ਡਿਊਟੀ ਆ, ਸਾਨੂੰ ਇਹਨਾਂ ਔਨ ਡਿਊਟੀ ਹੋ ਤੁਸੀਂ?
ਨਹੀਂ, ਮੈਂ ਡਿਊਟੀ ਮੀਟਿੰਗ ਗਿਆ ਸੀ ਐਸਐਸ ਹਸਪੀਟਲ।
ਨਹੀਂ, ਹੁਣ ਤੁਸੀਂ ਔਨ ਡਿਊਟੀ ਹੋ?
ਨੋ ਮੀਟਿੰਗ।
ਓਕੇ, ਅੱਛਾ, ਮੀਟਿੰਗ ਤੇ ਸੀ ਆ, ਆਫ ਡਿਊਟੀ ਆ ਜਾਣੀ ਕਿ ਨਾ। ਪਤਾ ਲੱਗਾ ਹੈਗਾ ਵੀ ਤੁਸੀਂ ਇੱਕ ਲੇਡੀ ਨਾਲ ਬਦਤਮੀਜ਼ੀ ਕੀਤੀ ਆ, ਉਹਨੂੰ ਟੱਚ ਕਰਨ ਦੀ ਕੋਸ਼ਿਸ਼ ਕੀਤੀ, ਕੀ ਸਾਰਾ ਮਾਮਲਾ ਹੈਗਾ ਇਹ?
ਟੱਚ?
ਹਾਂਜੀ।
ਕਿ ਜਾਂ ਉਹਨੇ ਫੋਨ ਆਪ ਕਰ ਰਹੀ ਕਿਸੇ ਨਾਲ ਫੋਨ ਤੇ ਗੱਲ।
ਨਹੀਂ, ਤੁਸੀਂ ਕਿਉਂ ਨਾ ਬਦਤਮੀਜ਼ੀ ਕਿਉਂ ਕੀਤੀ ਆ?
ਯਾਰ, ਤੂੰ ਆਪ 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 ਗੱਲਾਂ ਬਾਤ ਕਰੀ।
ਨਹੀਂ, ਕਿਉਂ ਗੱਲ ਹੈ? ਉਹ ਸਾਰੇ ਤੁਹਾਡੇ ਤੇ ਇਲਜ਼ਾਮ ਲੱਗੇ ਹੈਗੇ ਆ, ਮੇਰੀ ਗੱਲ ਸੁਣੋ। ਨਹੀਂ, ਤੁਹਾਡੇ ਤੇ ਇਲਜ਼ਾਮ ਲੱਗੇ, ਤੁਸੀਂ ਜਨਾਨੀ ਨੂੰ ਟੱਚ ਕੀਤਾ ਹੈਗਾ ਤੁਸੀਂ।
ਯਾਰ, ਤੂੰ ਆ ਮੇਰੇ
ਨਹੀਂ, ਤੂੰ ਕਿੱਥੇ ਨੂੰ ਆ ਜਾਣਾ? ਤੁਸੀਂ ਇੱਥੇ ਗੱਲ ਕਰੋ ਨਾ, ਬਾਹਰ ਗੱਲ ਕਰੋ ਤੁਸੀਂ। ਸਰ, ਤੁਸੀਂ ਬਾਹਰ ਗੱਲ ਕਰੋ ਨਾ। ਨਹੀਂ, ਨੌਕਰ ਤਾਂ ਤੁਸੀਂ ਹੈਗੇ ਆ, ਪਬਲਿਕ ਸਰਵੈਂਟ ਤੁਸੀਂ ਹੈਗੇ ਹੀ ਆ।
ਆ ਜਾ।
ਤੁਸੀਂ ਪਬਲਿਕ ਸਰਵੈਂਟ ਆ, ਬਾਹਰ ਆਓ ਨਾ ਤੁਸੀਂ, ਬਾਹਰ ਆਣ ਕੇ ਗੱਲ ਕਰੋ।
ਆ ਕੇ ਤੇਰੇ ਕੋਲ।
ਸਰ, ਬਾਹਰ ਆਣ ਕੇ ਗੱਲ ਕਰੋ ਤੁਸੀਂ, ਆ ਜਾਓ।
ਗਿੱਦੜਬਾਹਾ ਸਰਕਾਰੀ ਕਾਲਜ ਦੇ ਕੋਲ ਪਿਕਅਪ ਦੇ ਵੱਲੋਂ 3 ਵੀਲਰ ਨੂੰ ਪਿੱਛੋਂ ਟੱਕਰ ਮਾਰੀ ਗਈ ਹੈ। ਦੱਸ ਦਿੰਦੇ ਹਾਂ ਕਿ ਜਿਸ ਦੇ ਵਿੱਚ 10-12 ਸਵਾਰੀਆਂ ਸਨ ਜੋ ਗੰਭੀਰ ਜ਼ਖਮੀ ਹੋ ਗਈਆਂ ਨੇ, ਜਿਨ੍ਹਾਂ ਨੂੰ ਨੇੜਲੇ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ।
ਹਾਂਜੀ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਐਕਸੀਡੈਂਟ ਹੋਇਆ ਔਰ?
ਇਹ ਜੀ ਬਹੁਤ ਭਿਆਨਕ ਐਕਸੀਡੈਂਟ ਸੀ। ਥਰਾਜ ਵਾਲੇ ਦਾ ਸੀ ਉਹ, ਜਿਹਨੂੰ ਆਪਾਂ ਟੈਂਪੂ ਜੇ ਪੁਰਾਣੇ ਨਹੀਂ ਚੱਲਦੇ ਸੀ, ਉਹਦੇ ਵਿੱਚ ਪਿੱਛੇ ਪਿਕਅਪ ਗੱਡੀ ਵੱਜੀ ਹੈ ਜੀ। ਤੇ ਮੈਨੂੰ ਫੋਨ ਆਇਆ ਸੀ ਸੀਆਈਡੀ ਵਾਲਿਆਂ ਦਾ, ਲੱਖੇ ਵੀਰ ਦਾ। ਅਸੀਂ ਨਾਲ ਦੀ ਨਾਲ ਹੀ ਸਾਡੀਆਂ ਵੀ ਜਿੰਨੀਆਂ ਵੀ ਐਂਬੂਲੈਂਸਸ ਹੈਗੀਆਂ, ਇੱਕ ਸਾਡੀ ਐਂਬੂਲੈਂਸ ਅੱਜ ਲੁਧਿਆਣੇ ਗਈ ਹੈ, ਦੋ ਐਂਬੂਲੈਂਸ ਇੱਥੇ ਅਵੇਲੇਬਲ ਸੀਗੀਆਂ, ਉਹ ਅਸੀਂ ਨਾਲ ਦੀ ਨਾਲ ਹੀ ਭੇਜਤੀਆਂ। 13-14 ਜਾਣੇ ਫੱਟੜ ਹੈਗੇ ਹੈ, ਬੱਚੇ ਹੈ, ਲੇਡੀਜ਼ ਹੈ, ਜ਼ਿਆਦਾ ਗਰੀਬ ਲੋਕ ਹੀ ਹੈ ਵਿਚਾਰੇ। ਤੇ ਇੱਕ ਭੈਣ ਦੀ ਲੱਤ ਬੁਰੀ ਤਰ੍ਹਾਂ ਇੰਜਰਡ ਹੈ, ਬੁਰੀ ਤਰ੍ਹਾਂ ਫੱਟੜ ਹੈ ਸੀ, ਉਹਨੂੰ ਬਠਿੰਡੇ ਡਾਕਟਰ ਬੜਿਆਲ ਦੇ ਭੇਜਤਾ। ਬਾਕੀਆਂ ਦਾ ਮੁੱਢਲਾ ਇਲਾਜ ਚੱਲ ਰਿਹਾ ਹੈ। ਸਿਵਲ ਹਸਪੀਟਲ ਗਿੱਦੜਬਾਹਾ ਦੀ ਪੂਰੀ ਟੀਮ ਬਹੁਤ ਵਧੀਆ ਮਿਹਨਤ ਨਾਲ ਕੰਮ ਕਰ ਰਹੀ ਹੈ।
ਵੱਜਿਆ ਕਿਸ ਤਰ੍ਹਾਂ, ਐਕਸੀਡੈਂਟ ਕਿਸ ਤਰ੍ਹਾਂ ਹੋਇਆ?
ਇਹ ਪਿੱਛੋਂ ਆ ਕੇ ਵੱਜਿਆ ਜੀ ਉਹਦੇ।
ਕਿਹੜੀ ਗੱਡੀ?
ਗੱਡੀ ਸੀਗੀ ਜੀ ਪਿਕਅਪ ਤੇ ਸੀਗਾ ਟੈਂਪੂ ਜਿਵੇਂ ਪੁਰਾਣੇ ਹੁੰਦੇ ਆ 14, ਉਸ 'ਚ ਸਵਾਰੀਆਂ ਸੀਗੀਆਂ 15 16 ਤੇ 13 14 ਇੰਜਰਡ ਆ, ਉਹਨਾਂ ਨੂੰ ਇੱਥੇ ਲੈ ਕੇ ਆਂਦੇ ਜੀ।
ਹਾਲਤ ਕਿਸ ਤਰ੍ਹਾਂ ਹੈ ਪੇਸ਼ੈਂਟ?
ਹਾਲਤ ਕਿਰਾਂ ਤਾਂ ਸਟੇਬਲ ਹੈ ਜੀ, ਪਰ ਇੱਕ ਲੜਕੀ ਦੀ ਲੱਤ ਬਿਲਕੁਲ ਹੀ ਖਤਮ ਹੋ ਗਈ, ਉਹਨਾਂ ਨੂੰ ਭੇਜਿਆ। ਕੁਛ ਦੇ ਹੈਡ ਇੰਜਰੀਜ਼ ਹੈ, ਬੱਚੀ ਇੱਕ ਉਹਦੇ ਹੈਡ ਇੰਜਰੀਜ਼ ਹੈ, ਉਹ ਵਿਚਾਰੀ ਹੈ ਵੀ ਪੂਅਰ, ਰੋ ਰਹੀ ਸੀ ਵੀ ਸਾਡਾ ਖਰਚਾ ਕੌਣ ਕਰੂਗਾ। ਇੱਕ ਦਾ ਚੂਲਾ ਟੁੱਟਿਆ ਵੀਰ ਦਾ।
Punjab 'ਚ ਸਕੂਲ ਦੀਆਂ ਛੁੱਟੀਆਂ ਪੈਣ ਤੋਂ ਪਹਿਲਾਂ ਹੋਵੇਗੀ ਪੀਟੀਐਮ। ਸਰਕਾਰ ਨੇ ਗਰਮੀਆਂ ਦੀਆਂ ਛੁੱਟੀਆਂ ਤੋਂ ਪਹਿਲਾਂ 2 ਜੁਲਾਈ ਨੂੰ Punjab ਦੇ ਸਕੂਲਾਂ ਦੇ ਵਿੱਚ ਪੀਟੀਐਮ ਕਰਵਾਉਣ ਦਾ ਫੈਸਲਾ ਕੀਤਾ ਹੈ। ਇਹ ਮੀਟਿੰਗ 31 ਮਈ ਨੂੰ ਸਾਰੇ ਪ੍ਰਾਇਮਰੀ, ਸੈਕੰਡਰੀ, ਉੱਚ ਅਤੇ ਸੀਨੀਅਰ ਸੈਕੰਡਰੀ ਸਕੂਲਾਂ ਦੇ ਵਿੱਚ ਹੋਵੇਗੀ। Punjab ਦੇ ਵਿੱਚ ਕਰੋਨਾ ਦੀ ਦਸਤਕ, ਜਾਣੋ ਕਿਸ ਜ਼ਿਲ੍ਹੇ ਦੇ ਵਿੱਚ ਆਇਆ ਪਹਿਲਾ ਮਾਮਲਾ। ਦੱਸ ਦਿੰਦੇ ਹਾਂ ਕਿ ਫਿਰੋਜ਼ਪੁਰ ਦੇ ਵਿੱਚ ਕਰੋਨਾ ਨੇ ਆਪਣੀ ਦਸਤਕ ਜੋ ਹੈ ਲੈ ਲਈ ਹੈ, ਜਿਸ ਦੇ ਵਿੱਚ ਮਿਲੀ ਜਾਣਕਾਰੀ ਦੇ ਮੁਤਾਬਿਕ ਦੱਸਿਆ ਜਾ ਰਿਹਾ ਹੈ ਕਿ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਕੋਵਿਡ-19 ਦਾ ਮਾਮਲਾ ਸਾਹਮਣੇ ਆਇਆ, ਜਿਸ ਦੇ ਕਰਕੇ ਲੋਕਾਂ ਦੇ ਵਿੱਚ ਦਹਿਸ਼ਤ ਮਚ ਗਈ ਹੈ। ਨੌਜਵਾਨ ਦੀ ਪਛਾਣ ਦਿਨੇਸ਼ ਕੁਮਾਰ ਦੇ ਵਜੋਂ ਹੋਈ ਹੈ, ਜਿਸ ਦਾ ਕਰੋਨਾ ਚੈੱਕ ਕਰਾਉਣ ਤੇ ਕਰੋਨਾ ਪੋਜ਼ਿਟਿਵ ਆਇਆ ਹੈ। ਕੈਬਨਿਟ ਮੰਤਰੀ ਰਵਜੋਤ ਸਿੰਘ ਨੇ ਬਠਿੰਡਾ ਵਿਖੇ ਨਕਸ਼ਾ ਪਾਸ ਬਿੱਲ ਪ੍ਰੋਗਰਾਮ ਦੇ ਵਿੱਚ ਕੀਤੀ ਸ਼ਿਰਕਤ। ਦੱਸ ਦਿੰਦੇ ਹਾਂ ਕਿ ਅੱਜ ਬਠਿੰਡਾ ਵਿਖੇ ਨਕਸ਼ਾ ਪਾਸ ਬਿੱਲ ਪ੍ਰੋਗਰਾਮ 'ਚ ਸ਼ਿਰਕਤ ਦੇ ਦੌਰਾਨ ਕੈਬਨਿਟ ਮੰਤਰੀ ਰਵਜੋਤ ਸਿੰਘ ਨੇ ਕਿਹਾ ਕਿ ਜੇਕਰ ਕਿਸੇ ਨੂੰ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੈ ਤਾਂ ਉਹ ਸਾਡੇ ਨਾਲ ਗੱਲ ਕਰਨ, ਅਸੀਂ ਹਰ ਤਰ੍ਹਾਂ ਦੀ ਮਦਦ ਕਰਨ ਲਈ ਤਿਆਰ ਹਾਂ, ਭਾਵੇਂ ਕਿ ਉਹ ਬੱਚਿਆਂ ਦੀ ਡਰਾਇੰਗ ਤੋਂ ਲੈ ਕੇ ਕੋਈ ਵੱਡੇ ਉੱਚ ਅਹੁਦੇ ਤੱਕ ਦੀ ਹੋਵੇ।
ਜੇ ਮਿਨਿਸਟਰ ਗਰਾਊਂਡ ਤੇ ਹੈਗੇ ਆ ਤੇ ਉਹਨਾਂ ਦਾ ਵੀ ਫਰਜ਼ ਬਣਦਾ ਕਿ ਅਸੀਂ ਗਰਾਊਂਡ ਤੇ ਉਤਰੀਏ ਆਪਾਂ। ਤੇ ਸਾਡੇ ਵੱਲੋਂ ਇਹੀ ਡਾਇਰੈਕਸ਼ਨਸ ਹੈਗੀਆਂ ਕਿ ਕਮਰਿਆਂ ਚੋਂ, ਦਫ਼ਤਰਾਂ ਚੋਂ, ਟੇਬਲਾਂ ਤੋਂ ਬਿਯੋਂਡ ਜਾ ਕੇ, ਡੈਸਕ ਤੋਂ ਬਿਯੋਂਡ ਜਾ ਕੇ ਤੁਸੀਂ ਗਰਾਊਂਡ ਤੇ ਉਤਰੋ, ਕਿਉਂਕਿ ਜੇਕਰ ਅਸੀਂ ਗਰਾਊਂਡ ਤੇ ਨਹੀਂ ਉਤਰੇ, ਜਿੱਦਾਂ ਹੁਣ ਅਸੀਂ ਖੁਦ ਮਹੱਲੇ 'ਚ ਗਏ, ਘਰੇ ਗਏ, ਅੰਮਾ ਨੇ ਦੱਸਿਆ ਕਿ ਪਾਣੀ ਸਾਡਾ ਸਾਫ਼ ਨਹੀਂ ਆ ਰਿਹਾ, ਖੁਦ ਅਸੀਂ ਪਾਣੀ ਭਰ ਕੇ ਦੇਖਿਆ ਤੇ ਪਾਣੀ ਚੈੱਕ ਵੀ ਕਰਾਇਆ ਤੇ ਜਿਹੜੇ ਅਧਿਕਾਰੀ ਸੀਗੇ ਉਹਨਾਂ ਨੂੰ ਵੀ ਦਿਖਾਇਆ ਸੀ ਆਪਾਂ ਤੇ ਉਹਨਾਂ ਨੂੰ ਵੀ ਅਸੀਂ ਸ਼ੋਕੋਸ ਨੋਟਿਸ ਕਰਤਾ। ਮੈਂ ਕਿਹਾ ਇਹੋ ਜਿਹੀਆਂ ਗੱਲਾਂ, ਇਹੋ ਜਿਹੇ ਕੰਮ ਜਿਹੜੇ ਕਿ ਸਾਨੂੰ ਬਰਦਾਸ਼ਤ ਨਹੀਂ ਹੈਗੇ ਤੇ ਅਸੀਂ ਉਹਨਾਂ ਨੂੰ ਸ਼ੋਕੋਸ ਨੋਟਿਸ ਤੇ ਜਵਾਬ ਦੇ ਦਿਓ ਤੇ ਨਹੀਂ ਤਾਂ ਜੇ ਕੋਈ ਨਹੀਂ ਤਾਂ ਅੱਗੇ ਅਸੀਂ ਉਹਦੀ ਕਾਰਵਾਈ ਕਰਾਂਗੇ। ਤੇ ਮੈਂ ਸੰਦੇਸ਼ ਦੇਣਾ ਚਾਹੁੰਦਾ ਤੁਹਾਡੇ ਮਾਧਿਅਮ ਥਰੂ ਕਿ ਸਰਕਾਰ ਗਰਾਊਂਡ ਤੇ ਹੈ, ਅਫਸਰ ਸਾਹਿਬਾਨ ਵੀ ਗਰਾਊਂਡ ਤੇ ਉਤਰਨ। ਜੇਕਰ ਅਸੀਂ ਗਰਾਊਂਡ ਤੇ ਨਹੀਂ ਉਤਰਾਂਗੇ ਤੇ ਸਾਨੂੰ ਜੋ ਕੀ ਸੱਚ ਆ, ਕੀ ਝੂਠ ਆ, ਕੀ ਸਹੀ ਹੈ, ਕੀ ਗਲਤ ਆ, ਸਾਨੂੰ ਪਤਾ ਨਹੀਂ ਚੱਲਣਾ। ਕਿਉਂਕਿ ਜੇ ਅਸੀਂ ਲੋਕਾਂ ਨੇ ਸਾਨੂੰ ਚੁਣਿਆ, ਜੇ ਅਸੀਂ ਲੋਕ ਸੇਵਾ ਲਈ ਅਸੀਂ ਆਏ ਆ ਤੇ ਅਸੀਂ ਪੂਰੀ ਤਨਦੇਹੀ ਨਾਲ ਅਸੀਂ ਆਪਾਂ ਗਰਾਊਂਡ ਤੇ ਜਾ ਕੇ ਅਸੀਂ ਲੋਕ ਸੇਵਾ।